ਜਿਸ ਲੈਂਗੁਏਜ ਦੀ ਫਿਲਮ ਤੁਸੀਂ ਬਣਾਓਗੇ, ਚਾਹੇ ਉਹ ਤਮਿਲ ਹੈ, ਤੇਲਗੂ ਹੈ, ਮਰਾਠੀ ਹੈ, ਪੰਜਾਬੀ ਹੈ, ਤਾਂ ਜਿਹੜੀ ਫਿਲਮ ਦੀ ਨੰਬਰਿੰਗ ਹੁੰਦੀ ਹੈ, ਫਿਲਮ ਦੇ ਕ੍ਰੈਡਿਟਸ ਹੁੰਦੇ ਨੇ, ਸਟਾਰਟਿੰਗ ਦੇ ਵਿੱਚ ਆਉਂਦੇ ਨੇ, ਐਂਡ ਦੇ ਵਿੱਚ ਆਉਂਦੇ ਨੇ, ਤਾਂ ਉਹ ਕੀ ਹੁੰਦਾ ਕਿ ਤੁਸੀਂ ਇੰਗਲਿਸ਼ ਦੇ ਵਿੱਚ ਪਹਿਲਾਂ ਜ਼ਿਆਦਾਤਰ ਇੰਗਲਿਸ਼ ਦੇਖਦੇ ਸੀਗੇ, ਇੰਗਲਿਸ਼ ਚ ਆਉਂਦੇ ਨੇ, ਪਰ ਇੰਗਲਿਸ਼ ਦੇ ਨਾਲ ਹੁਣ ਤੁਹਾਨੂੰ ਜਿਹੜੀ ਆਪਣੀ ਓਰੀਜਨਲ ਲੈਂਗੁਏਜ ਹੈ, ਚਾਹੇ ਉਹ ਪੰਜਾਬੀ ਹੈ, ਮਰਾਠੀ ਹੈ, ਉਹਦੇ ਵਿੱਚ ਵੀ ਤੁਹਾਨੂੰ ਜਿਹੜੇ ਕ੍ਰੈਡਿਟਸ ਨੇ ਦੇਣੇ ਪੈਣਗੇ, ਜ਼ਰੂਰੀ ਨੇ, ਤਾਂ ਕਿ ਫਿਲਮ ਦਾ ਟਾਈਟਲ, ਹੀਰੋ ਹੀਰੋਇਨ ਦੇ ਨਾਮ, ਬਾਕੀ ਐਕਟਰਾਂ ਦੇ ਨਾਮ, ਟੈਕਨੀਸ਼ੀਅਨਸ ਦੇ ਨਾਮ, ਜਿੰਨਾ ਵੀ ਮੈਟਰ ਪੰਜਾਬੀ ਦੇ ਮਤਲਬ ਸਕਰੀਨ ਤੇ ਆਉਂਦਾ ਹੈ, ਉਹ ਇੰਗਲਿਸ਼ ਦੇ ਨਾਲ ਨਾਲ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਲਿਖਣਾ ਪੈਣਾ ਹੈ ਜਾਂ ਕਿਸੇ ਹੋਰ ਲੈਂਗੁਏਜ ਵਿੱਚ ਲਿਖਣਾ ਪੈਣਾ ਹੈ। ਈਵਨ ਕਿ ਜਿਹੜੀ ਥੱਲੇ ਸੈਂਸਰ ਦੀ ਨਸ਼ੇ ਵਾਸਤੇ ਜਾਂ ਸਮੋਕਿੰਗ ਵਾਸਤੇ ਜਿਹੜੀ ਆਉਂਦੀ ਹੈ ਲਾਈਨ, ਉਹ ਵੀ ਪੰਜਾਬੀ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਪਰ ਦੋਸਤੋ, ਤੁਸੀਂ ਇੱਕ ਗੱਲ ਧਿਆਨ ਦਿਓ ਇਸ ਵੀਡੀਓ ਤੋਂ ਬਾਅਦ, ਕਿਉਂਕਿ ਮੈਂ ਐਵਰੇਜ ਕੱਢੀ ਹੈ ਕਿ ਜੇ ਮਹੀਨੇ ਦੇ ਵਿੱਚ 10 ਫਿਲਮਾਂ ਰਿਲੀਜ਼ ਹੁੰਦੀਆਂ ਨੇ, ਤਾਂ 10 ਦੇ ਵਿੱਚੋਂ 8 ਫਿਲਮਾਂ ਦੇ ਵਿੱਚ ਇਹ ਬਹੁਤ ਵੱਡੀਆਂ ਗਲਤੀਆਂ ਮੈਂ ਖੁਦ ਦੇਖੀਆਂ ਨੇ। ਦੇਖ ਕੇ ਮੈਂ ਪਾਉਣ ਨੂੰ ਸਕਰੀਨਸ਼ਾਟ ਪਾ ਸਕਦਾ ਸੀ, ਮੈਂ ਸੋਚਿਆ ਕਾਹਨੂੰ ਕੋਈ ਕਿਸੇ ਪਾਰਟਿਕੂਲਰ ਫਿਲਮ ਨੂੰ ਟਾਰਗੇਟ ਨਹੀਂ ਕਰਨਾ, ਕਿਉਂਕਿ ਇਹ ਗਲਤੀ ਕੋਈ ਇੱਕ ਜਾਂ ਦੋ ਨਹੀਂ, ਆਲਮੋਸਟ 80% ਇੰਡਸਟਰੀ ਕਰ ਰਹੀ ਹੈ। ਤੁਸੀਂ ਸਪੈਲਿੰਗ ਪੜ੍ਹਿਓ, ਸਪੈਲਿੰਗ ਪੜ੍ਹ ਕੇ ਹਾਸਾ ਵੀ ਆਉਂਦਾ ਹੈ ਤੇ ਦੁੱਖ ਵੀ ਲੱਗਦਾ ਹੈ ਕਿ ਕਿੱਦਾਂ ਸਿਹਾਰੀ ਦੀ ਜਗ੍ਹਾ ਬਿਹਾਰੀ ਪਾਈ ਹੁੰਦੀ ਹੈ, ਦਲਾਮ ਦੀ ਜਗ੍ਹਾ ਲਾਮ ਪਾਈ ਹੁੰਦੀ ਹੈ, ਆਪਣਾ ਔਂਕੜ ਦੀ ਜਗ੍ਹਾ ਆਪਣਾ ਔਂਕੜ ਪਾਇਆ ਹੁੰਦਾ ਹੈ, ਹੋੜੀ ਦੀ ਜਗ੍ਹਾ ਕਨੌੜਾ ਪਾਇਆ ਹੁੰਦਾ ਹੈ। ਸੋ ਵਰਡ ਨੂੰ ਪੜ੍ਹਨ ਵੇਲੇ ਪੜ੍ਹਨਾ ਕੀ ਹੁੰਦਾ ਤੇ ਬਣ ਕੀ ਜਾਂਦਾ ਆ।